ਅ, ਹਾਂਜੀ ਦੋਸਤੋ, ਇਸ ਬੰਦੇ ਦੀਆਂ ਨਾ ਮੈਨੂੰ ਇੱਕ ਦੋ ਵੀਰਾਂ ਨੇ ਵੀਡੀਓ ਭੇਜੀਆਂ ਤੇ ਤੇ ਮੈਂ ਚੈੱਕ ਕੀਤੀਆਂ, ਟਿਕਟੌਕ ਤੇ ਕਾਫੀ ਨੇ ਜਾਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਵੀ ਹੈਗੀਆਂ ਸ਼ਾਇਦ ਸ਼ਾਇਦ ਜਰਮਨ ਰਹਿੰਦਾ ਬੰਦਾ ਤੇ ਇਹਨੇ ਵੀਡੀਓ ਪਾਈਆਂ। ਉਹ ਉਹ ਵੇਖ ਕੇ ਤੁਸੀਂ ਵੀਡੀਓ ਸੁਣੋਗੇ ਵੀ ਸਿੱਖਾਂ ਬਾਰੇ ਬਕਵਾਸ ਕੀਤਾ ਬੇਸਿਕਲੀ ਇਹਨੇ। ਤੇ ਜਿਹੜਾ ਮੇਰੇ ਵੀਰ ਨੇ ਮੈਨੂੰ ਭੇਜੀ, ਕਹਿੰਦਾ ਭਾਜੀ ਇਹਦੇ ਬਾਰੇ ਤੁਹਾਡਾ ਕੀ ਖਿਆਲ ਆ ਜਾਂ ਵੀਡੀਓ ਤੋਂ। ਮੈਂ ਉਹ- ਉਹਨੂੰ ਵੀਰ ਨੂੰ ਵੀ ਤੇ ਬਾਕੀਆਂ ਨੂੰ ਵੀ ਕਹਿਣਾ ਚਾਹੁੰਦਾ, ਜਿਹੜਾ ਇਹਦੀ ਕੋਈ ਵੀਡੀਓ ਵੇਖਦਾ ਵਾ, ਆਹ ਗੁੱਸਾ ਕਰ- ਕਰਨ ਦੀ ਲੋੜ ਨਹੀਂ ਗੀ। ਇੱਕ ਮੇਰੀ ਬੇਨਤੀ ਆ ਕਿ ਇਹਦੀ ਵੀਡੀਓ ਸੁਣ ਕੇ ਤੁਸੀਂ ਕਿਤੇ ਜਾਲ 'ਚ ਫਸ ਕੇ ਤੇ ਮੁਸਲਮਾਨ ਧਰਮ ਦੇ ਖਿਲਾਫ ਨਾ ਕੋਈ ਇਹੋ ਜਿਹੀ ਚੀਜ਼ ਬੋਲ ਜਿਓ, ਨਾ ਹੀ ਕੋਈ ਹੋਰ ਹਿੰਦੂ ਧਰਮ ਆ, ਈਸਾਈ ਧਰਮ ਆ, ਉਹਨਾਂ ਦੇ ਜਿਹੜੇ ਰਹਿਬਰ ਨੇ ਉਹਨਾਂ ਦੇ ਖਿਲਾਫ ਕਦੀ ਵੀ ਕੋਈ ਗੱਲ ਨਾ ਬੋਲਿਓ। ਉਹ ਕਈ ਵਾਰੀ ਬੰਦੇ ਚਾਹੁੰਦੇ ਹੁੰਦੇ ਕਿ ਤੁਸੀਂ ਬੋਲੋ। ਆਪਣਾ ਜਿਹੜਾ ਧਰਮ ਆਪਾਂ ਨੂੰ ਸਿਖਾਉਂਦਾ ਸਭ ਦਾ ਇੱਜ਼ਤ ਸਨਮਾਨ ਕਰਨਾ। ਇਹ ਜੋ ਮਰਜ਼ੀ ਬੋਲੀ ਜਾਵੇ, ਅਸੀਂ ਆਪਣੇ ਜਿਹੜਾ ਸਿਧਾਂਤ ਆ ਉਹ ਤੋਂ ਜਿਹੜਾ ਵਾ ਨਹੀਂ ਪਾਸੇ ਹਟਣਾ। ਕਿਉਂ ਉਹਦੀ ਮੈਂ ਗੱਲ ਇਸ ਕਰਕੇ ਕਹਿੰਦਾ ਵਾਂ ਕਿਉਂਕਿ ਮੈਨੂੰ ਪਤਾ, ਮੈਂ ਬਹੁਤ ਸਾਰੇ ਪਾਕਿਸਤਾਨੀ ਪੰਜਾਬੀ ਮੇਰੇ ਦੋਸਤ ਆ ਤੇ ਅਫਗਾਨੀ ਵੀ ਇੱਥੇ ਕੰਮ ਕਰਦੇ ਆ, ਬੜਾ ਅਦਬ ਕਰਦੇ ਆ ਉਹ ਸਿੱਖ ਧਰਮ ਦਾ ਤੇ ਉਹ ਮੰਨਦੇ ਆ ਕਿ ਸਾਡੇ 'ਚ ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਹੈਗਾ ਤੇ ਸੇਮ ਜਿੱਦਾਂ ਹਿੰਦੂ ਵੀਰ ਵੀ ਆ। ਸੋ ਇਹ ਜਿਹੜੀ ਨਸਲ ਆ ਨਾ, ਵੇਖੋ, ਮੈਂ ਤਾਂ ਉਹ ਬੰਦੇ ਨੂੰ ਮੈਂ ਉਹੀ ਕਹਿਣਾ ਜਿਵੇਂ ਵੀਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਵੇਖੋ, ਹੁਣ ਕੁੱਤਾ ਪਾਗਲ ਹੋ ਜੇ, ਜ਼ਰੂਰੀ ਨਹੀਂ ਹੁੰਦਾ ਵੀ ਕੁੱਤੇ ਨੂੰ ਕੋਈ ਤੁਸੀਂ ਗੋਲੀ ਮਾਰ ਦੇਣੀ। ਆਮ ਤੌਰ ਤੇ ਕਹਿੰਦੇ ਨਾ ਕੁੱਤਾ ਪਾਗਲ ਹੋਏ, ਕੁੱਤੇ ਨੂੰ ਗੋਲੀ ਮਾਰ ਦਿਓ, ਪਰ ਜੇ ਤੁਸੀਂ ਗੋਲੀ ਨਾ ਵੀ ਮਾਰੋ ਨਾ ਤੇ ਕੁੱਤਾ ਭੱਜਾ ਹੀ ਫਿਰਦਾ, ਭੱਜਾ ਹੀ ਫਿਰਦਾ, ਉਹ ਭੱਜ ਭੱਜ ਕੇ ਸਾਹ ਆਪਣਾ ਦਮ ਆਪੇ ਤੋੜ ਜਾਂਦਾ। ਤੇ ਹਲਕਿਆ ਕੁੱਤੇ ਵਾਲਾ ਕੰਮ ਇਹਦਾ ਵਾ ਤੇ ਇਹ ਇਹਨੂੰ ਭੌਂਕੀ ਜਾਣ ਦਿਓ, ਭੌਂਕੀ ਜਾਣ ਦਿਓ, ਕਿੰਨਾ ਕੁ ਚਿਰ ਭੌਂਕੂਗਾ, ਭੌਂਕ ਲੈਣ ਦਿਓ। ਆਪਣਾ ਹੁਣ ਜੇ ਆਪਾਂ ਅਹ, ਇਹੋ ਜਿਹੇ ਹਲਕੇ ਕੁੱਤੇ ਤੇ ਵੀ ਆਪਾਂ ਗੋਲੀ ਮਾਰ ਦਈਏ ਤੇ ਗੋਲੀ ਦਾ ਵੀ ਨੁਕਸਾਨ ਕਰਾਉਣਾ, ਇਹੋ ਜਿਹੇ ਕੋਈ ਇਹਦੇ ਨਾਲੋਂ ਤੇ ਇਹ ਮਤਲਬ ਕਿ ਗੋਲੀ ਦੀ ਬੇਇੱਜ਼ਤੀ ਆ ਜੇ ਇਹੋ ਜਿਹੇ ਬੰਦੇ ਨੂੰ ਕੋਈ ਬੰਦਾ ਹਲਕੇ ਕੁੱਤੇ ਨੂੰ ਗੋਲੀ ਮਾਰ ਦੇ। ਤੇ ਤੇ ਉਹ ਗੱਲ ਆ ਵੀ ਇਹੋ ਜਿਹੇ ਬੰਦੇ ਨੂੰ ਗਾਲਾਂ ਕੱਢਣੀਆਂ ਅੱਗੋਂ ਜਾਂ ਕਰਨਾ, ਉਹ ਤੇ ਆਪਣਾ ਕੰਮ ਹੀ ਖਰਾਬ ਕਰਨਾ ਆ। ਸੋ ਉਹਨੂੰ ਭੌਂਕੀ ਜਾਣ ਦਿਓ। ਹਾਂ, ਗੋਲੀ ਕੋਈ ਬੰਦਾ ਸ਼ੇਰ ਤੇ ਚਲਾਉਂਦਾ, ਕੋਈ ਚੀਤੇ ਤੇ ਚਲਾਉਂਦਾ, ਕੋਈ ਹਾਥੀ ਤੇ ਚਲਾਉਂਦਾ, ਪਤਾ ਲੱਗਦਾ ਵੀ ਅੱਗੋਂ ਕੋਈ ਚੀਜ਼ ਆਈ ਆ, ਜਾਂ ਕੋਈ ਕੋਈ ਪਠਾਨ ਕਿਸੇ ਤੇ ਚਲਾਉਂਦਾ, ਜਾਂ ਕੋਈ ਪੰਜਾਬੀ ਪਾਕਿਸਤਾਨੀ ਜਿਹੜਾ ਮਰਦਾ ਉੱਤੇ ਚਲਾਉਂਦਾ, ਜਾਂ ਕੋਈ ਮਰੱਟਾ ਚਲਾਉਂਦਾ, ਕੋਈ ਰਾਜਪੂਤ ਚਲਾਉਂਦਾ, ਕੋਈ ਗੋਰੇ ਚਲਾਉਂਦੇ, ਇਹਨਾਂ ਦੇ ਮੁਕਾਬਲਾ ਹੁੰਦਾ ਤੇ ਬੰਦਾ ਕਹਿੰਦਾ ਯਾਰ ਅੱਗੋਂ ਦੁਸ਼ਮਣ ਵੀ ਮੁਕਾਬਲੇ ਦਾ ਹੈ। ਹੁਣ ਕੁੱਤਿਆਂ ਦੇ ਨਾਲ ਆਪਾਂ ਕੁੱਤਿਆਂ ਦਾ ਥੋੜ੍ਹਾ ਜਵਾਬ ਦੇ ਸਕਦੇ ਹਾਂ ਯਾਰ। ਇਹ ਜਿਹੜੇ ਕੁੱਤੇ ਬੰਦੇ ਹੁੰਦੇ ਆ, ਉਹ ਵੀ ਹਲਕੇ ਕੁੱਤੇ ਦਾ ਭੱਜ ਲੈਂਦੇ ਉਹਨੂੰ, ਭੱਜ ਭੱਜ ਕੇ ਆਪੇ ਨੇ ਸਾਹ ਚੜ੍ਹ ਕੇ ਇਹਨੇ ਮਰ ਜਾਣਾ ਵਾ। ਬਾਕੀ ਕਰਮ ਜਿਹੜੇ ਹੁੰਦੇ ਆ ਵੇਖੋ, ਉਹ ਲੱਗਦਾ ਹੁੰਦਾ ਵੀ ਮੈਂ ਬੜਾ ਭੌਂਕ ਰਿਹਾ, ਉਹਨੂੰ ਲੱਗਦਾ ਹੁੰਦਾ ਵੀ ਕੁੱਤੇ ਮੇਰੇ ਤੋਂ ਸ਼ਾਇਦ ਡਰ ਕੇ ਲੋਕੀ ਅੰਦਰ ਵ- ਵੜ ਗਏ ਆ, ਤੇ ਉਹ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਤੂੰ ਤੇ ਹਲਕਾਇਆ ਵਾ, ਤੇਰੇ ਤਾਂ ਤੇਰੇ ਕੋਲ ਜਾਂਦੇ ਆ, ਕੋਈ ਏਡੀ ਗੱਲ ਨਹੀਂ ਹੁੰਦੀ ਵੀ ਤੈਨੂੰ ਲੋਕੀ ਚੁੱਪ ਕਰਾਉਣਾ। ਹਲਕੇ ਕੁੱਤੇ ਪਿੰਡ 'ਚ ਹੁੰਦੇ ਆ ਲੋਕੀ ਜਿਹਨਾਂ ਚੁੱਪ ਕਰਾਉਣਾ ਹੁੰਦਾ ਕਰਵਾ ਵੀ ਦਿੰਦੇ ਆ, ਪਰ ਨਾ ਕਰਵਾਓ ਤਾਂ ਫਿਰ ਕੀ ਫਰਕ ਆ ਵੀ ਆਪ ਪਰੇ ਹੋ ਜਾਓ ਜਿਹੜਾ ਤੁਹਾਡੀਆਂ ਲੱਤਾਂ ਵੱਢਣ ਨੂੰ ਫਿਰਦਾ। ਪਰ ਇਹਦੇ ਇਹਦੀਆਂ ਗੱਲਾਂ 'ਚ ਆ ਕੇ ਕੋਈ ਵੀ ਮੁਹੰਮਦ ਸਾਹਿਬ ਜਾਂ ਹੋਰ ਵੀ ਕਿਸੇ ਪੈਗੰਬਰ ਨੂੰ ਜਾਂ ਮੁਸਲਮਾਨ ਧਰਮ ਦੇ ਕਿਸੇ ਵੀ ਬੰਦੇ ਇਹਦੇ ਖਿਲਾਫ ਕੋਈ ਗਲਤ ਗੱਲ ਨਾ ਕਰਿਓ, ਕਿਉਂਕਿ ਇਹੋ ਜਿਹੇ ਲੋਕ ਚਾਹੁੰਦੇ ਹੁੰਦੇ ਆ। ਤੇ ਬਾਕੀ ਜਿਹੜੇ ਚੰਗੇ ਮੁਸਲਮਾਨ ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਵੀ ਪਤਾ ਕਿ ਇਹ ਗਲਤ ਗੱਲ ਕਰ ਰਿਹਾ। ਪਰ ਮੇਰੀ ਜਿਹੜੇ ਚੰਗੇ ਵੀਰ ਮੁਸਲਮਾਨ ਆ, ਪਾਕਿਸਤਾਨੀ ਪੰਜਾਬ ਤੋਂ ਆ, ਉਹਨਾਂ ਨੂੰ ਇੱਕ ਬੇਨਤੀ ਆ ਕਿ ਘੱਟੋ ਘੱਟ ਇਹੋ ਜਿਹੇ ਬੰਦਿਆਂ ਨੂੰ ਜੇ ਸਾਡਾ ਕੋਈ ਬੰਦਾ ਨਹੀਂ ਕਹਿੰਦਾ, ਤੁਸੀਂ ਆਪ ਹੀ ਚੁੱਪ ਕਰਵਾ ਦਿਆ ਕਰੋ। ਇਹ ਠੀਕ ਕਦੇ ਪੋਸਟਾਂ ਦਾ ਮੈਂ ਵੇਖਿਆ ਲੋਕੀ ਆ ਕੇ ਕਮੈਂਟ ਕਰਦੇ ਬੱਲੇ ਬੱਲੇ ਬੱਲੇ, ਪਰ ਉਹ ਜਿਹੜੇ ਆ ਨਾ ਉਹ ਵੀ ਕੋਈ ਅਸਲੀ ਮੁਸਲਮਾਨ ਨਹੀਂ ਹੈਗੇ। ਅਸਲੀ ਮੁਸਲਮਾਨ ਜਿਵੇਂ ਆਪਾਂ ਅਰਬੀਆਂ ਨੂੰ ਕਹਿ ਦਿੰਦੇ ਆ, ਪੰਜਾਬੀ ਮੁਸਲਮਾਨ ਆ, ਜਾਂ ਇਹ ਤਾਂ ਤੁਸੀਂ ਵੇਖੋ ਨਾ ਵੀ ਜਿਵੇਂ ਜਿੱਦਾਂ ਤੁਸੀਂ ਇਹਦੇ ਨੈਣ ਨਕਸ਼ ਵੇਖ ਲਓ, ਉਹ ਜਿਹੜੇ ਆਪਣੇ ਪਠਾਨ ਆ ਜਾਂ ਪਠਾਨ ਸਰਦਾਰ ਹੁੰਦੇ ਆ ਕਬੀਲਿਆਂ ਦੇ, ਉੱਥੇ ਤੁਹਾਨੂੰ ਪਤਾ ਵੀ ਅਫਗਾਨਿਸਤਾਨ ਨਾਲ ਪਰਲੇ ਇਹਦੀ ਪੰਜਾਬੀ ਦਾ ਤੁਹਾਨੂੰ ਪਤਾ ਲੱਗ ਜੂਗਾ ਵੀ ਲਾਹੌਰ ਲਹੂਰ ਦਾ ਰਹਿਣ ਵਾਲਾ ਨਹੀਂ ਗਾ, ਇੱਧਰ ਆਪਣੇ ਮੇਨ ਪੰਜਾਬ ਦਾ ਨਹੀਂ ਗਾ, ਇਹ ਪਰਲੇ ਪਾਸੇ ਦਾ, ਜਿਹਨੇ ਜਾਲੀ ਜੀ ਪੰਜਾਬੀ ਜਿਹੜੇ ਬੋਲਦੇ ਹੁੰਦੇ ਆ, ਜਿਨ੍ਹਾਂ ਨੇ ਸਿੱਖੀ ਹੁੰਦੀ ਆ। ਸੋ ਉੱਥੋਂ ਦਾ ਰਹਿਣ ਵਾਲਾ ਆ। ਉੱਥੋਂ ਦੇ ਤੁਹਾਨੂੰ ਪਤਾ ਵੱਡੇ ਵੱਡੇ ਕਬੀਲਿਆਂ ਦੇ ਸਰਦਾਰ ਹੁੰਦੇ ਆ। ਉੱਥੇ ਹੋਰ ਇੱਕ ਕੌਮ ਸ਼ੌਂਕ ਚੱਲਦਾ ਵਾ ਨਾ, ਇੱਕ ਤੇ ਲੋਕੀ ਕੁੜੀਆਂ ਰੱਖਦੇ, ਇੱਕ ਮੁੰਡੇ ਰੱਖਦੇ ਹੁੰਦੇ ਆ। ਤੁਸੀਂ ਇਹਦੇ ਨੈਣ ਨਕਸ਼ ਵੇਖ ਲਓ, ਇਹਦੇ ਜਿਵੇਂ ਸੁਰਮਾ ਜਿਹਾ ਲਾਇਆ ਹੁੰਦਾ, ਇਹ ਉੱਥੋਂ ਕਿਸੇ ਨੇ ਛੱਡਿਆ ਵਾ, ਉਹਨਾਂ ਨੇ ਵਰਤ ਵੁਰਤ ਕੇ ਤੇ ਇਹਨੂੰ ਛੱਡ ਦਿੱਤਾ, ਜਰਮਨ ਜਰਮਨ ਜਾਂ ਕੱਢ ਭੇਜ ਦਿੱਤਾ ਹੋਊਗਾ ਜਾਂ ਭੱਜ ਆਇਆ ਹੋਊਗਾ ਉੱਥੇ ਵੀ ਉਹਨਾਂ ਇੱਕ ਦੀ ਬਜਾਏ ਦੋ ਤਿੰਨ ਜਾਣੇ ਲੱਗ ਚੜ੍ਹਨ ਲੱਗ ਪਏ ਹੋਣਗੇ। ਤੇ ਉਹ ਤਾਂ ਕਰਕੇ ਵਿਚਾਰਾ ਨਾ ਹੁਣ ਪੰਗਾ ਆਇਆ ਵੀ ਇਹਨੂੰ ਪ੍ਰੋਬਲਮ ਆ ਗਈ ਪੱਗਾਂ ਵਾਲਿਆਂ ਤੋਂ। ਉਹ ਪੱਗਾਂ ਵਾਲੇ ਇਸ ਕਰਕੇ ਕਿਉਂਕਿ ਪਠਾਨ ਵੀ ਪੱਗ ਬੰਨ੍ਹਦੇ ਜਿਹੜੇ ਆ, ਉਹੜੇ ਆ ਹੁਣ ਤਾਲਿਬਾਨ ਆ ਅਫਗਾਨਿਸਤਾਨ 'ਚ ਜਿਹੜੇ ਤਗੜੇ ਬੰਦੇ ਉਹ ਵੀ ਪੱਗਾਂ ਬੰਨ੍ਹਦੇ ਆ, ਮਰਹੱਟੇ ਵੀ ਪੱਗਾਂ ਬੰਨ੍ਹਦੇ, ਰਾਜਪੂਤ ਵੀ ਬੰਨ੍ਹਦੇ ਤੇ ਸਰਦਾਰ ਵੀ ਬੰਨ੍ਹਦੇ ਆ। ਜਿੰਨਾ ਕੌਮਾਂ 'ਚ ਇੱਜ਼ਤਾਂ ਜਿਹੀਆਂ ਹੁੰਦੀਆਂ ਨਾ, ਉਹ ਪੱਗਾਂ ਬੰਨ੍ਹਦੇ ਆ। ਹੁਣ ਇਹਦੇ ਨਾਲ ਉਹ ਪਠਾਣਾ ਪਠੂਣਾ ਨੇ ਜਿਹੜਾ ਕੀਤਾ ਹੋਣਾ ਕੰਮ ਠੋਕ ਕੇ ਜ਼ਿਆਦਾ, ਤੇ ਉਹ ਵਿਚਾਰਾ ਹੁਣ ਇਹ ਇਹਨੂੰ ਨਫ਼ਰਤ ਹੈਗੀ ਪਠਾਣਾ ਨਾਲ, ਹੁਣ ਉੱਧਰ ਨੂੰ ਜ਼ਿਆਦਾ ਬੋਲ ਨਹੀਂ ਸਕਦਾ, ਕਹਿੰਦਾ ਨਾ ਵੀ ਉਹਨਾਂ ਕਿੱਥੇ ਸੁਣਨਾ। ਫਿਰ ਘੁੰਮ ਘੁਮਾ ਕੇ ਇਹਨੇ ਜਿਹੜਾ ਵਾ ਇੱਧਰ ਕੰਮ ਕਰ ਲਿਆ। ਬਾਕੀ ਜਿਹੜੀਆਂ ਗੱਲਾਂ ਕਰਦਾ ਦੀਆਂ ਮੈਂ ਸੁਣੀਆਂ, ਸੋ ਇਹਦੀਆਂ ਜ਼ਿਆਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਆਪਣੇ ਸਰਦਾਰ ਹਰਨੇਕ ਸਿੰਘ ਨੇਕੀ ਜੀ ਰੇਡੀਓ ਵਾਲੇ ਤੇ ਉਹਨਾਂ ਦੀਆਂ ਚੇਲਿਆਂ ਦੀਆਂ ਡਿੱਟੋ ਕਾਪੀ ਕਰਕੇ ਇਹ ਅੱਗੇ ਪੇਸ਼ ਕਰਦਾ, ਡਿੱਟੋ। ਸੋ ਇਹ ਜਿਹੜੀ ਇੱਕ ਇੱਕ ਕੌਮ ਨੂੰ ਦੇਣ ਆ ਆਪਣੇ ਸਰਦਾਰ ਹਰਨੇਕ ਸਿੰਘ ਦੀ, ਉਹਦੇ ਵੀ ਆਪਾਂ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦੀ ਹੋਣਾ ਚਾਹੀਦਾ, ਕਿਉਂਕਿ ਇਹਨੇ ਕਿਹੜਾ ਸਿੱਖ ਹਿਸਟਰੀ ਪੜ੍ਹੀ ਹੈ ਤੇ ਮਾਮਾ ਪੰਜਵੀਂ ਸਕੂਲ ਅਗਲੇ ਪਠਾਣਾ ਨੇ ਜਾਣ ਨਹੀਂ ਦਿੱਤਾ ਹੋਣਾ, ਕਮਰੇ 'ਚੋਂ ਬਾਹਰ ਨਹੀਂ ਨਿਕਲਣ ਦਿੰਦੇ ਹੋਣੇ ਨਾ ਉਹ, ਤੇ ਇਹ ਤੇ ਉੱਥੇ ਗਿਆ ਨਹੀਂ ਹੋਣਾ ਕਦੀ। ਤੇ ਉਹ ਹੁਣ ਇਹਨੂੰ ਇਹਨੂੰ ਤਾਂ ਮੁਸਲਮਾਨ ਧਰਮ ਬਾਰੇ ਨਹੀਂ ਪਤਾ ਨਾ, ਸਿੱਖਾਂ ਬਾਰੇ ਤਾਂ ਦੂਰ ਦੀ ਗੱਲ ਆ, ਤੇ ਇਹਨੂੰ ਕਿੱਦਾਂ ਪਤਾ ਲੱਗੀਆਂ ਇਹਦੀਆਂ ਸਾਰੀਆਂ ਗੱਲਾਂ ਕਰਦਾ। ਤੁਸੀਂ ਇਹਦੀਆਂ ਗੱਲਾਂ ਮੈਚ ਕਰਕੇ ਵੇਖ ਲਿਓ, ਹਰਨੇਕ ਸਿੰਘ ਦੇ ਪ੍ਰੋਗਰਾਮ ਕੱਢ ਕੇ ਵੇਖ ਲਿਓ, ਤੇ ਜੇ ਇੱਕੋ ਚੀਜ਼ ਨਾ ਨਿਕਲੇ ਤੁਸੀਂ ਮੇਰਾ ਨਾਮ ਵਟਾ ਦਿਓ। ਸੋ ਕਈ ਵਾਰੀ ਕਹਿੰਦੇ ਹੁੰਦੇ ਨਾ ਵੀ ਆਪਣਾ ਮੂਰਖ ਦੋਸਤ ਨਾਲੋਂ ਬੇਵਕੂਫ ਦੁਸ਼ਮਣ ਚੰਗਾ ਹੁੰਦਾ। ਸੋ ਇਹੋ ਜਿਹੇ ਕਈ ਵਾਰੀ ਠੀਕ ਆ, ਸਾਡੇ ਜਿਹੜੇ ਕੌਮ 'ਚ ਗਲਤ ਗੱਲ ਹੁੰਦੇ ਵੀ ਉਹਨਾਂ ਦੇ ਪਰਦੇ ਜਿਹੜੇ ਖੋਲ੍ਹਣੇ, ਉਹਨਾਂ ਬਾਰੇ ਬੋਲਣਾ ਸਾਡਾ ਫਰਜ਼ ਆ, ਪਰ ਕਈ ਵਾਰੀ ਸਾਨੂੰ ਇੱਕ ਇੰਨਾ ਕੁ ਹਿਸਾਬ ਰੱਖਣਾ ਚਾਹੀਦਾ ਵੀ ਕੋਈ ਦੂਜਾ ਉਹਦਾ ਫਾਇਦਾ ਨਾ ਉਠਾ ਜੇ। ਖੈਰ, ਉਹ ਤੇ ਗੱਲ ਵੱਖਰੀ ਰਹਿ ਗਈ ਆ। ਪਰ ਇਸ ਬੰਦੇ ਨੂੰ ਮੈਨੂੰ ਲੱਗਦਾ ਵੀ ਕੋਈ ਆਪਾਂ ਨੂੰ ਜ਼ਿਆਦਾ ਜਵਾਬ ਦੇਣ ਦੀ ਲੋੜ ਨਹੀਂ। ਹਾਂ, ਇਹਦੀ ਪੋਸਟ ਤੇ ਜਿਹੜੀ ਇੱਕ ਮੈਂ ਸਭ ਤੋਂ ਹੈਰਾਨੀਜਨਕ ਗੱਲ ਵੇਖੀ ਆ ਕਿ ਇਹਦੀ ਪੋਸਟ ਦੇ ਉੱਤੇ ਨਾ ਕਾਫੀ ਹਿੰਦੂ ਵੀਰ ਬੜੇ ਕਮੈਂਟ ਕਰਦੇ ਆ ਸ਼ਾਬਾਸ਼ ਦੇਣ ਵਾਲੇ। ਹੁਣ ਇਹ ਹਿੰਦੂ ਕੋਈ ਪੰਜਾਬੀ ਨਹੀਂ ਗੇ, ਇਹ ਹਿੰਦੂ ਡਿਫਰੈਂਟ ਨਾਵਾਂ ਦੇ ਨਾਵਾਂ ਤੋਂ ਪਤਾ ਲੱਗ ਜਾਂਦਾ ਵੀ ਆਊਟ ਆਫ ਨਾਨ ਪੰਜਾਬੀ ਨੇ ਜ਼ਿਆਦਾ। ਇਹ ਇਹ ਬੜੀ ਬੱਲੇ ਬੱਲੇ ਕਰਦੇ ਤੇ ਇਹ ਉਹੀ ਹਿੰਦੂ ਨੇ ਜਿਹੜੇ ਮੁਸਲਮਾਨਾਂ ਨੂੰ ਵੇਖ ਨਹੀਂ ਸਿਖਾਉਂਦੇ, ਜਿਹੜੇ ਮੁਸਲਮਾਨਾਂ ਨੂੰ ਦਿਨੇ ਮਾਰਨਾ ਚਾਹੁੰਦੇ ਇੰਡੀਆ ਦੇ ਚ, ਉਹ ਕਹਿੰਦੇ ਵੀ ਰਵੇ ਹੀ ਇੱਥੇ ਕੋਈ ਨਾ, ਵੀ ਇਕੱਲੇ ਇਕੱਲੇ ਨੂੰ ਮਾਰ ਦਿਓ। ਤੇ ਇਹ ਵੀਰ ਵੇਖ ਲਓ ਵੀ ਉਹ ਉਹ ਆ ਕੇ ਕਮੈਂਟ ਕਰਦੇ, ਕਿੱਡੀ ਮਾੜੀ ਗੱਲ ਆ। ਉਂਝ ਤੁਹਾਡੀ ਮੁਸਲਮਾਨਾਂ ਨਾਲ ਲੜਾਈ ਆ, ਪਰ ਇਸ ਗੱਲੋਂ ਤੁਸੀਂ ਉਸ ਕਿਉਂਕਿ ਸਿੱਖਾਂ ਖਿਲਾਫ ਬੋਲਦਾ, ਤੁਸੀਂ ਉੱਥੇ ਜਾ ਕੇ ਬੱਲੇ ਬੱਲੇ ਕਰੀ ਜਾਓ। ਕੱਲ੍ਹ ਕੋਈ ਮੁਸਲਮਾਨ ਸਿੱਖਾਂ ਖਿਲਾਫ ਬੋਲੀ ਜਾਊਗਾ, ਤੁਸੀਂ ਉੱਥੇ ਜਾ ਕੇ ਬੱਲੇ ਬੱਲੇ ਕਰੀ ਜਾਓ। ਤੇ ਆਪਣੀ ਇਹ ਪਾਲਿਸੀ ਚੰਗੀ ਆ ਵੀ ਦੋਵੇਂ ਪਾਸੇ ਹੀ ਕੰਮ ਚਲਾਈ ਜਾਓ। ਪਰ ਬੜੇ ਦੁੱਖ ਦੀ ਗੱਲ ਆ ਵੀ ਜਿਹੜੇ ਉੱਥੇ ਜਾ ਕੇ ਨਾ ਹਿੰਦੂ ਵੀਰ ਕਮੈਂਟ ਕਰਦੇ, ਇੱਕ ਵਾਰੀ ਮੈਂ ਫੇਰ ਕਹਿੰਦਾ ਵੀ ਪੰਜਾਬੀ ਨਹੀਂ ਹੁੰਦਾ ਮੈਂ ਕੋਈ ਵੇਖਿਆ, ਇਹ ਸਾਰੇ ਦੂਜੇ ਹੀ ਆਪਣੇ ਪਰਲੇ ਪਾਸੇ ਦੇ ਹੀ ਹੁੰਦੇ ਸਾਰੇ। ਸੋ ਪਰ ਚਲੋ, ਹਲਕੇ ਕੁੱਤੇ ਦੇ ਨਾਲ ਜਿਵੇਂ ਕਈ ਵਾਰੀ ਹੁੰਦਾ ਵੀ ਕੁੱਤਿਆਂ ਦਾ ਵੱਗ ਹੀ ਤੁਰਿਆ ਫਿਰਦਾ ਹੁੰਦਾ, ਜੇ ਵੱਗ ਤੁਰਿਆ ਫਿਰੇ ਸਾਨੂੰ ਉਹਦਾ ਨਾਲ ਕੀ ਫਰਕ ਆ। ਸੋ ਕਿ ਕੋਈ ਵੀ ਵੀਰ ਮੇਰਾ ਇਹਦੀਆਂ ਗੱਲਾਂ 'ਚ ਆ ਕੇ ਕੋਈ ਆਪਣੇ ਮੁਸਲਮਾਨ ਧਰਮ ਖਿਲਾਫ, ਕੋਈ ਹਿੰਦੂ ਧਰਮ ਖਿਲਾਫ ਕੋਈ ਗੱਲ ਨਾ ਬੋਲੇ, ਕੋਈ ਹਜ਼ਰਤ ਮੁਹੰਮਦ ਸਾਹਿਬ ਖਿਲਾਫ, ਕੋਈ ਭਗਵਾਨ, ਕਿਸੇ ਵੀ ਹਿੰਦੂ ਭਗਵਾਨ ਖਿਲਾਫ ਕੋਈ ਵੀ ਗੱਲ ਨਾ ਬੋਲੇ। ਇਹ ਜਿਹੜੀਆਂ ਚੀਜ਼ਾਂ ਵਾ ਇਹ ਆਪਣੇ ਪੱਧਰ ਤੋਂ ਬਹੁਤ ਨੀਵੀਆਂ ਵਾ, ਆਪਣਾ ਪੱਧਰ ਇਹਨਾਂ ਨਾਲੋਂ ਉੱਚਾ ਆ। ਕੁੱਤਿਆਂ ਨੂੰ ਮੈਂ ਤੁਹਾਨੂੰ ਦੱਸਾਂ ਵੀ ਭੱਜੇ ਲੈਣ ਦੋ, ਭੌਂਕੀ ਜਾਊਗਾ, ਭੌਂਕੀ ਭੌਂਕੀ ਜਾਂਦਾ, ਆਪਣਾ ਕੀ ਜਾਂਦਾ, ਸਾਡਾ ਕੀ ਜਾਂਦਾ। ਬਾਕੀ ਗੱਲ ਜਿਹੜੀਆਂ ਫੋਟੋਆਂ ਲਾ ਕੇ ਤੇ ਇਹ ਸਿੱਖ ਗੁਰੂਆਂ ਦੀਆਂ ਗੱਲਾਂ ਕਰਦਾ, ਉਹ ਫੋਟੋਆਂ ਸਾਡੀਆਂ ਹੈ ਹੀ ਨਹੀਂ, ਅਸੀਂ ਮੰਨਦੇ ਨਹੀਂ ਫੋਟੋਆਂ ਨੂੰ। ਜਿਹਦੀਆਂ ਮਰਜ਼ੀ ਲਾਈ ਜਾ, ਸਾਨੂੰ ਕੀ ਪਤਾ ਸੋਭਾ ਸੋਹ ਦੀਆਂ ਫੋਟੋਆਂ ਲਾਈ ਫਿਰਦਾ ਤੂੰ ਕਿ ਹੋਰ ਦੀਆਂ ਲਾਈ ਫਿਰਦਾ, ਅਸੀਂ ਤਾਂ ਫੋਟੋਆਂ ਨੂੰ ਮੰਨਦੇ ਨਹੀਂ। ਜਿੱਦਾਂ ਸਾਡੇ ਮੁਸਲਮਾਨ ਵੀਰ ਆ, ਉਹ ਪੈਗੰਬਰ ਮੁਹੰਮਦ ਪੈਗੰਬਰ ਸਾਹਿਬ ਦੀ ਕੋਈ ਫੋਟੋ ਨਹੀਂ ਹੁੰਦੀ ਤੇ ਫੋਟੋਆਂ ਨੂੰ ਨਹੀਂ ਮੰਨਦੇ। ਸਾਡਾ ਵੀ ਸੇਮ ਮੰਨਣਾ, ਜਿਹਦੀਆਂ ਮਰਜ਼ੀ ਫੋਟੋਆਂ ਦੀ ਬੇਇੱਜ਼ਤੀ ਕਰੀ ਆ, ਸਾਨੂੰ ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ, ਕਿਉਂਕਿ ਸਾਡੇ ਗੁਰੂ ਸਾਹਿਬ ਦੀ ਕੋਈ ਇਸ ਦੀ ਫੋਟੋ ਹੈ ਹੀ ਨਹੀਂ ਗੀ, ਨਾ ਹੀ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਲਾ ਕੇ ਰੱਖਿਓ। ਸੋ ਇਸ ਕਰਕੇ ਮੈਨੂੰ ਪਤਾ ਵੀ ਜਿਹੜੇ ਸੁਹਿਰਦ ਮੁਸਲਮਾਨ ਵੀਰ ਆ, ਹਿੰਦੂ ਵੀਰ ਆ, ਉਹਨਾਂ ਦਾ ਇਹੋ ਜਿਹੇ ਬੰਦਿਆਂ ਨੂੰ ਕੋਈ ਨਹੀਂ ਲੈਣਾ ਦੇਣਾ ਹੁੰਦਾ, ਇਹ ਵਿਚਾਰੇ ਉੱਧਰੋਂ ਵੀ ਕੱਢੇ ਹੁੰਦੇ ਆ। ਬਾਕੀ ਤੁਹਾਨੂੰ ਪਤਾ ਹੀ ਆ ਵੀ ਹੁਣ ਪ੍ਰੋਬਲਮ ਮੈਂ ਤੁਹਾਨੂੰ ਦੱਸੀ ਆ ਵੀ ਹਲਕਾ ਕੁੱਤਾ ਨੂੰ ਕੀ ਕਹਿ ਸਕਦੇ ਆ। ਉਹ ਜਦੋਂ ਹੁਣ ਕਈ ਵਾਰੀ ਨਹੀਂ ਬੰਦੇ ਦਾ ਗੁੱਸਾ ਬੜਾ ਹੁੰਦਾ ਨਾ ਵੀ ਕਿਤੇ ਮਾਤਾ ਜੀ ਨੂੰ ਪੁੱਛਿਆ ਹੋਵੇ ਵੀ ਮਾਤਾ ਜੀ ਤੁਸੀਂ ਰਾਤ ਨੂੰ ਉਹ ਵੀ ਮੇਰੇ ਪਿਤਾ ਜੀ ਕੌਣ ਆ, ਉਹਨੇ ਕਹਿੰਦੇ ਨੇ ਵੀ ਮੈਂ ਤਾਂ ਗਲੀਆਂ 'ਚ ਹੀ ਘੁੰਮਦੀ ਰਹਿੰਦੀ ਸੀ, ਇੱਕ ਦਿਨ ਪੰਜ ਸੱਤ ਕਿਤੇ ਇਕੱਠੇ ਆ ਗਏ, ਹੁਣ ਮੈਨੂੰ ਕੀ ਪਤਾ ਵੀ ਉਹਨਾਂ 'ਚੋਂ ਕਿਹੜਾ ਤੇਰਾ ਕਿਹੜਾ ਨਹੀਂ ਹੈਗਾ। ਸੋ ਉਹਨਾਂ ਗੱਲਾਂ ਦਾ ਗੁੱਸਾ ਕਈ ਵਾਰੀ ਬੰਦਾ ਇਸ ਤਰ੍ਹਾਂ ਕੱਢ ਦਿੰਦਾ ਵਾ। ਸੋ ਬਾਹਲਾ ਇਸ ਬੰਦੇ ਦੀ ਗੱਲ ਦਾ ਗੁੱਸਾ ਕਰਨ ਦਾ ਕੋਈ ਫਾਇਦਾ ਨਹੀਂ ਗਾ। ਧੰਨਵਾਦ ਦੋਸਤੋ।